ਨਸ਼ੇ ਦੇ ਖਿਲਾਫ ਪਿੰਡ ਅਲੀਕੇ ਅਤੇ ਸੋਢੀ ਨਗਰ ਵਿੱਚ ਚੱਲਿਆ ਪੁਲਿਸ ਦਾ ਕਾਸੋ ਆਪਰੇਸ਼ਨ। ਸੋਢੀ ਨਗਰ ਦੇ ਉਣੰਜਾ ਤੇ ਅਲੀਕੇ ਤੇ ਦਰਜਨਾਂ ਘਰਾਂ ਦੀ ਲਈ ਤਲਾਸ਼ੀ। ਨਸ਼ੇ ਦੇ ਖਿਲਾਫ ਪੁਲਿਸ ਨੇ ਕਾਸੋ ਸਰਚ ਸਮੇਂ-ਸਮੇਂ ਤੇ ਜਾਰੀ ਰੱਖੇ ਹੋਏ ਹਨ। ਅੱਜ ਵੀ ਜ਼ਿਲ੍ਹਾ ਪੁਲਿਸ ਨੇ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਅਲੀਕੇ ਅਤੇ ਸੋਢੀ ਨਗਰ ਪਿੰਡ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਲਗਭਗ ਅੱਸੀ ਦੇ ਕਰੀਬ ਘਰਾਂ ਦੀ ਤਲਾਸ਼ੀ ਲਈ ਗਈ। ਸਵੇਰੇ ਹੀ ਪੁਲਿਸ ਬਲ ਵੱਲੋਂ ਇਹਨਾਂ ਪਿੰਡਾਂ ਵਿੱਚ ਘੇਰਾਬੰਦੀ ਕਰ ਦਿੱਤੀ ਗਈ ਅਤੇ ਹਰ ਜਾਣ ਵਾਲੇ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ ਅਤੇ ਉਸ ਦੀ ਤਲਾਸ਼ੀ ਲਈ ਗਈ। ਐਸਪੀ ਰਣਧੀਰ ਕੁਮਾਰ ਨੇ ਦੱਸਿਆ ਕਿ ਅੱਜ ਇੱਕ ਐਸਪੀ, ਇੱਕ ਡੀਐਸਪੀ ਤੇ ਤਿੰਨ ਇੰਸਪੈਕਟਰ ਸਮੇਤ ਇੱਕ ਸੌ ਮੁਲਾਜ਼ਮਾਂ ਨਾਲ ਮਿਲ ਕੇ ਥਾਣਾ ਕਲਖੁਰਦ ਦੇ ਪਿੰਡ ਸੋਢੀ ਨਗਰ ਤੇ ਥਾਣਾ ਸਦਰ ਦੇ ਪਿੰਡ ਅਲੀਕੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਇਸ ਦੌਰਾਨ ਉਹਨਾਂ ਘਰਾਂ ਦੀ ਤਲਾਸ਼ੀ ਲਈ ਗਈ ਹੈ ਜੋ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਹੋਏ ਹਨ ਅਤੇ ਹੋਰ ਅਪਰਾਧਾਂ ਵਿੱਚ ਸ਼ੱਕੀ ਹਨ। ਸਰਚ ਆਪਰੇਸ਼ਨ ਦੌਰਾਨ ਜੋ ਵੀ ਰਿਕਵਰੀ ਜਾਂ ਫਿਰ ਵਿਅਕਤੀ ਕਾਬੂ ਕੀਤੇ ਗਏ ਹਨ, ਉਹਨਾਂ ਦੀ ਜਾਣਕਾਰੀ ਸ਼ਾਮ ਨੂੰ ਸਾਂਝੀ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੇ ਜ਼ਿਲ੍ਹੇ ਦੇ ਹੈਗੇ ਅ, ਪਿੰਡਾਂ, ਉੱਥੇ ਕੈਸੋ ਆਪਰੇਸ਼ਨ ਚਲਾਇਆ ਜਾਏ ਤੇ ਅੱਜ ਅਲੀਕੇ ਪਿੰਡ ਥਾਣਾ ਸਦਰ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸਿਟੀ ਸੁ- ਸ੍ਰੀ ਸੁਖਵਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਗਿਆ ਹੈ। ਨਾਲ ਜਿਹੜਾ ਸੋਢੀ ਨਗਰ ਹੈਗਾ, ਥਾਣਾ ਕਲਖੁਰਦ ਵਿੱਚ ਡੀਐਸਪੀ ਦਿਹਾਤੀ ਸ੍ਰੀ ਰਜੇਸ਼ ਜੀ ਤੇ ਡੀਐਸਪੀ ਹੈੱਡਕੁਆਰਟਰ ਸ੍ਰੀ ਭੁਪਿੰਦਰ ਜੀ ਦੇ ਲੀਡਰਸ਼ਿਪ ਵਿੱਚ ਕੈਸੋ ਚਲਾਇਆ ਜਾ ਰਿਹਾ ਹੈ। ਇਹ ਹੁਣ ਵੀ ਇਹ ਕੈਸੋ ਚੱਲ ਰਿਹਾ ਹੈ। ਘੱਟੋ ਘੱਟ ਜਿਹੜੇ ਉਨਤਾਲੀ ਘਰੋਂ ਦੀ ਤਲਾਸ਼ੀ ਸੋਢੀ ਨਗਰ ਵਿੱਚ ਲਿੱਤੀ ਗਈ ਹੈ ਤੇ ਤੇਈ ਘਰੋਂ ਦੀ ਤਲਾਸ਼ੀ ਪਿੰਡ ਅਲੀਕੇ ਵਿੱਚ ਲਿੱਤੀ ਗਈ ਹੈ। ਜਿਹੜੀ ਵੀ ਰਿਕਵਰੀ ਹੈ ਜਾਂ ਜਿਹੜਾ ਵੀ ਬੰਦੇ ਨੂੰ ਡਿਟੇਨ ਕੀਤਾ ਹੈ, ਉਹਦੀ ਰਿਪੋਰਟ ਹਜੇ ਬਣ ਰਹੀ ਹੈ। ਸ਼ਾਮ ਤੱਕ ਰਿਪੋਰਟ ਬਣ ਕੇ ਜਦ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਧੰਨਵਾਦ ਜੀ।